ਕਰੂੰਗੀ ਅਨਬਾਕਸਿੰਗ। ਇਹ ਮੈਂ India ਬਹੁਤ ਖੇਲਿਆ ਕਰਦਾ ਉਹਦੀ, ਪਰ ਮੈਂ ਵੀ ਲਾ ਲਿਆ ਕਰਨੀ ਬੜੇ ਹੋ ਕੇ।
ਠੀਕ ਹੈ। India ਤੋਂ Italy ਲਿਆਇਆ। ਨਹੀਂ, ਵਧੀਆ ਰਿਹਾ, ਪਹਿਲੀ ਵਾਰ ਜਹਾਜ਼ 'ਚ ਬੈਠੇ, ਸਫ਼ਰ ਤੇਰਾ ਲੱਗਿਆ ਵਾ ਮੈਚ।
ਆਹ ਚਿੜੀ ਹਵਾ 'ਚ ਹੀ ਉਡਾਤੀ ਆ ਚੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਤੁਸੀਂ ਮੇਰੇ ਪਿਛਲੇ ਵਲੌਗ 'ਚ ਦੇਖਿਆ ਹੋਣਾ, ਮੇਰਾ ਮਾਮਾ ਜੀ ਆਇਆ ਤੇ India ਤੋਂ Italy, ਮੈਂ ਬਹੁਤ ਖੁਸ਼ ਤਾਂ। ਹੁਣ ਅੱਜ ਆਪਾਂ ਵਲੌਗ 'ਚ ਕਰ ਲਾਂਗੇ ਅਨਬਾਕਸਿੰਗ, ਜਿਹੜਾ ਮਾਮਾ ਮੇਰੇ ਵਾਸਤੇ ਸਮਾਨ ਲੈ ਕੇ ਆਇਆ, ਖੁਦ ਵਾਸਤੇ ਵੀ ਬਹੁਤ ਸਾਰਾ ਸਮਾਨ। ਅੱਜ ਆਪਾਂ ਕਰੂੰਗੀ ਅਨਬਾਕਸਿੰਗ।
ਦੇਖ ਲਾ ਲਵੀ ਕਿੰਨਾ ਖੁਸ਼ ਹੈ ਤੇਰੇ ਆਏ ਤੇ, ਸਮਾਨ ਦੇ ਕੇ ਹੋਰ ਜ਼ਿਆਦਾ ਖੁਸ਼ ਹੋ ਗਿਆ ਇਹ ਜਿਹੜਾ ਜਿਹੜਾ ਮੰਗਾਇਆ ਤਾ
ਹੋਰ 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 ਜ਼ਿਆਦਾ ਖੁਸ਼ ਹੋ ਗਿਆ ਇਹ। ਹੂੰ।
ਮਾਮੇ ਦੇ ਆਪਣੇ ਤੇ ਸਮਾਨ ਮੰਗਾਇਆ।
ਚਲੋ ਮੈਂ ਅਨਬਾਕਸਿੰਗ ਕਰਦਾ। ਇਹ ਗੇਮ ਆ ਟਾਸ, ਜਿਹੜੀ ਮੈਂ India ਬਹੁਤ ਜ਼ਿਆਦਾ ਖੇਲੀ ਆ।
ਇਹਨੇ ਤਾਂ ਆਪਣੇ ਗੇਮਸ ਦਿਖਾਉਣੀਆਂ ਹੈ।
ਇਹ ਮੈਂ India ਬਹੁਤ ਖੇਲਿਆ ਕਰਦਾ ਤਾ ਟਾਸ।
ਅੱਛਾ ਅੱਛਾ, ਤਾਸ ਤੈਨੂੰ ਮਿਲ ਗਈ ਚੱਲ ਹਨਾ।
ਇਹ ਹੈਗਾ ਚਿੜੀ ਬੱਲਾ ਹੀ,
ਹੂੰ, ਸਭ ਤੋਂ ਵੱਧ ਜਿਹਨੇ ਇਹਨੂੰ ਖੁਸ਼ੀ ਹੈ ਚਿੜੀ ਬੱਲੇ ਦੀ।
ਚਿੜੀ ਬੱਲੇ ਦੀ ਆ। ਆ ਦੇਖੋ,
ਹੁਣ ਫੁੱਟਬਾਲ ਵੀ ਖੇਡਦਾ ਤਾਂ ਹੁਣ ਚਿੜੀ ਬੱਲਾ ਵੀ ਖੇਡੇ ਕਰੂ ਗੁਰਸਾਹਿਬ।
ਚਿੜੀ ਬੱਲਾ ਕਦੇ ਕਦੇ, ਫੁੱਟਬਾਲ ਨਹੀਂ, ਕਿਉਂਕਿ ਫੁੱਟਬਾਲ ਮੇਨ ਹੈ ਨਾ ਇਸ ਲਈ।
ਕਦੇ ਕਦੇ।
ਆ ਦੇਖੋ, ਇਹ ਜਿਹੀ ਚਿੜੀ ਬੱਲੇ, ਚਿੜੀਆਂ
ਚਿੜੀਆਂ ਵੀ ਆ ਮਾਮਾ ਲੈ ਕੇ ਆਇਆ ਖਾਸੀਆਂ ਲਵੇ ਹਨਾ, ਚਿੜੀਆਂ ਵੀ ਤੀਆਂ।
ਚਿੜੀਆਂ ਵੀ ਲੈ ਕੇ ਆਇਆ ਸੀ, ਉਹ ਵੀ ਇੱਥੇ ਪਈਆਂ ਹੈਗੀਆਂ। ਦੇਖੋ,
ਹਾਂ, ਦੇਖ ਲੈ ਚਿੜੀਆਂ ਦਾ ਡੱਬਾ ਹੀ ਪੂਰਾ ਲੈ ਚੱਕ ਚਿੜੀਆਂ।
ਇੱਕ ਡੱਬਾ ਹੋਰ ਆ ਸਾਈਡ ਵਿੱਚ ਪਿਆ।
ਚਿੜੀਆਂ ਹੀ ਚਿੜੀਆਂ। ਗਾਇਸ, ਆਪਾਂ ਕੋ ਚਿੜੀਆਂ ਹੈ, ਪਰ ਉੜਨੇ ਵਾਲੀ ਚਿੜੀ ਨਹੀਂ, ਚਿੜੀ ਬੱਲੇ ਵਾਲੀ ਚਿੜੀ ਲੱਗ ਜਾਂਦਾ।
ਹੂੰ।
ਗਾਇਸ, ਮਾਮੂ ਬਰਸ਼ ਵੀ ਲੈ ਕੇ ਆਇਆ ਮੇਰੇ ਵਾਸਤੇ, ਇਲੈਕਟ੍ਰਿਕ ਬਰਸ਼।
ਹੂੰ, ਤੇਰੇ ਗਿਫਟ ਜ਼ਿਆਦਾ ਹੀ ਆ ਕੁਛ ਲੱਗਦਾ, ਮਾਮਾ ਤੇਰੇ ਵਾਸਤੇ ਲੈ ਕੇ ਆਇਆ ਹੈ।
ਬਹੁਤ ਜ਼ਿਆਦਾ ਗਿਫਟ ਆ। ਆ ਟੀਫਨ ਆ ਇੱਕ
ਹੂੰ।
ਬੋਲਾਂ ਦਿਖਾ ਦੇ।
ਬੋਲਾਂ, ਇਹ ਮੈਂ ਮੰਗਾਈਆਂ ਸੀ ਬੋਲਾਂ, ਮੈਨੂੰ ਬਹੁਤ ਪਸੰਦ ਆ।
ਹੂੰ, ਇਹਨੇ ਦੇਖ ਲੈ ਤਾਂ ਕਾਰਡ ਬਣਾਇਆ ਮਾਮੇ ਨੂੰ ਸਮਾਈਲੀ ਵਾਲਾ ਹਨਾ।
ਹੂੰ, ਸਮਾਈਲੀ ਵਾਲੀ ਬਾਲ
ਆ ਦੇਖ ਤੈਨੂੰ ਸਮਾਈਲੀ ਵਾਲੀ ਬੋਲ ਲਿਆਤੀ ਮਾਮੇ ਨੂੰ, ਪਤਾ ਤਾਂ ਦੇਖ ਲੈ ਮਾਮੇ ਨੂੰ ਪਹਿਲੇ।
ਦੇਖੋ ਕਿੰਨੀਆਂ ਸਾਰੀਆਂ, ਚਾਰ ਪੰਜ।
ਹੂੰ, ਮਾਮਾ ਤੇਰਾ ਅੰਤਰਜਾਮੀ, ਉਹਨੂੰ ਪਤਾ ਵੀ ਸਮਾਈਲੀ ਪਸੰਦ ਆ ਗੁਰਸਾਹਿਬ ਨੂੰ, ਇਮੋਜੀ।
ਮੈਂ ਤੁਹਾਨੂੰ ਇੱਕ ਚੀਜ਼ ਕਰਕੇ ਦਿਖਾਉਂਦਾ। ਇਹ ਦੇਖੋ, ਇੱਕ ਦੋ ਤਿੰਨ ਚਾਰ ਪੰਜ। ਮੈਂ ਜੋਕਰ ਹੱਸਦਾ ਹੁੰਦਾ ਸੀ।
ਹੋਰ ਕਿਹੜੀ ਚੀਜ਼ ਆ ਤੇਰੀ ਮਨਪਸੰਦ? ਤੂੰ ਆਪਣੀਆਂ ਦਿਖਾ ਦੇ, ਬਾਕੀ ਤਾਂ ਚੱਲ ਕੱਪੜੇ ਆਉਣ ਵਿੱਚ। ਤੇਰੀ ਹੋਰ ਕਿਹੜੀ ਚੀਜ਼ ਖੇਡਣ ਵਾਲੀ ਉਹ ਦਿਖਾ ਆਪਣੀ।
ਵਧੀਆ ਕੱਪ ਆ ਬਹੁਤ ਜ਼ਿਆਦਾ।
ਹੂੰ, ਮੇਨ ਚੀਜ਼ ਤਾਂ ਤੂੰ ਭੁੱਲੇ ਗਿਆ।
ਕਹਿੰਦੇ ਆਪਾਂ ਚਾਹ ਪੀਏ ਕਰੂੰਗੇ ਗਰਮੀ ਦਾ। ਤਾਂ ਭੁੱਲ ਹੀ ਗਿਆ ਤੇ ਮੈਂ ਗਲੇ 'ਚ ਪਾਏ ਹੋਏ ਗੇ।
ਹਾਂ, ਦਿਖਾ ਫਿਰ।
ਮੇਰੇ ਵਾਸਤੇ ਮਾਮੂ ਹੈੱਡਫੋਨ ਵੀ ਲੈ ਕੇ ਆਇਆ, ਦੇਖੋ
ਹੂੰ, ਹੈੱਡਫੋਨ, ਚੈਨ ਵੀ ਦਿਖਾ ਦੇ, ਚੈਨ ਵੀ ਸੋਹਣੀ ਆ ਭਾਈ ਤੇਰੀ। ਇਹ ਤਾਂ ਖੁਸ਼ ਐਕਸਾਈਟਡ ਬਹੁਤ ਦਾ ਚੀਜ਼ਾਂ ਲਈ ਜ਼ਿਆਦਾ ਐਕਸਾਈਟਡ ਕਿ ਮਾਮੇ ਨੇ ਆਉਣਾ ਤਾਂ।
ਆ ਦੇਖੋ ਮਾਮੇ।
ਦੇਖ ਲਾ, ਝੂਠ ਤਾਂ ਨਹੀਂ ਬੋਲਦਾ
ਦੇਖ ਲੈ, ਹੁਣ ਵੀ ਟਾਈਮ ਹੈਗਾ।
ਕਿਤੇ, ਝੂਠ ਬੋਲਦਾ।
ਮੈਂ ਕਿਉਂ ਝੂਠ ਬੋਲਣਾ ਹੈ?
ਠੀਕ ਆ ਠੀਕ ਆ।
ਵਧੀਆ ਹੈ।
ਇਹ ਪਾਪਾ ਵਾਸਤੇ ਲੈ ਕੇ ਆਏ ਮਾਮੇ।
ਓ ਮਾਈ ਗॉड, ਮੈਨੂੰ ਤਾਂ ਪਤਾ ਵੀ ਨਹੀਂ ਤਾਂ ਮੇਰੇ ਪਾਪਾ ਵਾਸਤੇ ਵੀ ਆ। ਅਰੇ ਵਾਹ, ਤਾਂ ਬਹੁਤ ਵਧੀਆ ਕੰਮ ਆ।
ਹਾਂ, ਪਾਪਾ ਵਾਸਤੇ ਗੋਗਲਸ ਲੈ ਕੇ ਆਏ ਆ ਸੋਹਣੇ।
ਦੇਖੋ ਗਾਇਸ, ਕਿੰਨੀ ਸੋਹਣੀ ਹੈ, ਦੇਖਿਓ।
ਹੂੰ,
ਮੈਂ ਲਾ ਕੇ ਦਿਖਾਉਣਾ ਤੁਹਾਨੂੰ। ਹੈ ਮੇਰੇ ਪਾਪਾ ਦੀ, ਪਰ ਮੈਂ ਵੀ ਲਾ ਲਿਆ ਕਰਨੀ ਬੜੇ ਹੋ ਕੇ।
ਠੀਕ ਹੈ। ਵਾਹ ਵਾਹ, ਤੇਰੀ ਤਾਂ ਮੈਚਿੰਗ ਹੋ ਗਈ ਅੱਜ ਸਾਰੇ ਪਾਸੇ, ਬੱਲੇ ਬੱਲੇ ਹੋ ਗਈ। ਸੋਹਣੀ ਐਨਕਾਂ।
ਬਲੈਕ ਬਲੈਕ ਵਧੀਆ ਐਨਕ ਲੱਗੀ ਹੈ ਮੈਨੂੰ ਤਾਂ ਮੇਰੇ ਪਾਪਾ ਵਾਸਤੇ।
ਹੂੰ, ਇੱਕ ਅੱਧਾ ਤਾਂ ਗਿਫਟ ਵੈਸੇ ਤਾਂ ਭੁੱਲੇ ਜਾਣਾ।
ਚੱਲ ਵਧੀਆ ਭਾਈ, ਬਹੁਤ ਤੇਰਾ ਸ਼ੁਕਰੀਆ।
ਹਾਂਜੀ ਹਾਂਜੀ।
ਗਿਫਟ ਤਾਂ ਪਿਆਰ ਹੁੰਦਾ ਬਸ, ਹੋਰ ਤਾਂ ਕੁਛ ਨਹੀਂ।
ਸਹੀ ਗੱਲ।
ਹੋਰ ਜੀ ਹੋਰ।
ਤੂੰ ਆ ਗਿਆ, ਸਾਨੂੰ ਤਾਂ ਆਹੀ ਗਿਫਟ ਆ ਸਭ ਤੋਂ ਬੜਾ,
ਯੈਸ।
ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਚਲੋ ਫੇਰ ਵੀ ਜ਼ਰੂਰੀ ਹੁੰਦੇ ਆ ਵੀ।
ਹਾਂ
ਮੈਂ ਤਾਂ ਤਾਸ਼ ਬਹੁਤ ਖੇਡਦਾ ਹੁੰਦਾ ਉੱਥੇ India, ਹੁਣ ਇੱਥੇ ਵੀ ਖੇਲਿਆ ਕਰਨੀ ਆਪਾਂ ਨੇ।
ਠੀਕ ਆ, ਠੀਕ ਆ। ਆਪਾਂ ਚੱਲੀਏ ਹੁਣ ਬਾਹਰ ਗੇੜਾ ਲਾਉਣ। ਵੈਸੇ ਤਾਂ ਆਹੀ ਸਮਾਨ ਤਾਂ ਤੇਰਾ ਖੇਡਾਂ ਵਾਲਾ, ਤੈਨੂੰ ਆਹੀ ਜ਼ਿਆਦਾ ਤਾਂ ਚਾਅ ਚਿੜੀ ਬੱਲੇ ਦਾ। ਖੇਡੀਏ ਥੱਲੇ ਜਾ ਕੇ ਚਿੜੀ ਬੱਲਾ, ਨਾਲੇ ਮਾਮੇ ਨੂੰ ਘੁਮਾ ਲਿਆਉਂਦੇ ਆ।
ਨਾਲੇ ਆਪਾਂ ਚ- ਨਾਲੇ ਚਿੜੀ ਬੱਲਾ ਵੀ ਖੇਡ ਸਕਦੇ ਹਾਂ ਆਪਾਂ, ਬਾਲ ਨਾਲ ਵੀ ਖੇਡ ਸਕਦੇ ਹਾਂ ਚਿੜੀ ਬੱਲੇ ਨੂੰ ਬੈਟ ਬਣਾ ਕੇ ਥੋੜਾ ਬਹੁਤ।
ਹਾਂ, ਫਿਰ ਹਨੇਰਾ ਵੀ ਹੋ ਜਾਣਾ, ਮਾਮੇ ਦਾ ਵੀ ਗੇੜਾ ਲਵਾ ਲਈਏ।
ਹੋਰ ਹੋਰ ਹੋਰ।
ਗਰਾਊਂਡ ਵਿੱਚ ਘੁਮਾ ਲਿਆ ਮਾਮੇ ਨੂੰ ਵੀ, ਨਾਲ ਦਿਖਾ ਲਈਏ।
ਸਹੀ ਆ, ਚੱਲਦੇ ਹਾਂ ਫਿਰ।
ਚੱਲਦੇ ਆ ਫਿਰ ਆਪਾਂ।
ਨਾ ਚਿੜੀ ਬੱਲਾ ਖੇਡ ਲਿਓ, ਦੇਖ ਲਿਓ ਜੇ ਹਵਾ ਨਾ ਚੱਲਦੀ ਹੋਈ।
ਗਾਇਸ, ਹੁਣ ਆਪਾਂ ਮਿਲਦੇ, ਹੁਣ ਅਸੀਂ ਚੱਲਦੇ ਹਾਂ ਘੁੰਮਣ, ਤੁਹਾਨੂੰ ਮਿਲਦੇ ਹਾਂ ਆਪਾਂ ਘੁੰਮਣ ਲੱਗੇ। Bye bye. Guys, ਹੁਣ ਆਪਾਂ ਜਾ ਰਹੇ ਹਾਂ ਪਾਰਕ, ਮਾਮੂ ਨੂੰ ਵੀ ਦਿਖਾ ਰਹੇ ਹਾਂ ਪਿੰਡ। ਗਾਇਸ, ਹੁਣ ਮੈਂ ਦਿਖਾਉਣ ਲੱਗੀ ਹਾਂ ਮਾਮਾ ਜੀ ਦਾ ਸਕੂਲ। ਮਾਮਾ ਜੀ ਦਾ ਮੇਰਾ ਸਕੂਲ ਆ।
ਅੱਛਾ ਜੀ।
ਇਹ ਸਕੂਲ ਆ, ਹੁਣ ਇਹ ਸਿਕਸਥ ਕਲਾਸ ਚ ਹੋ ਗਿਆ, ਫਿਰ ਇਹਨੇ ਦੂਜੇ ਪਿੰਡ।
ਹੁਣ ਮੈਂ ਵਿਲੇਜ ਆਇਆ ਕਰਨਾ
ਹੂੰ ਦੇਖ ਲਾ ਸਕੂਲ ਇੱਥੇ ਦਾ। ਇੱਧਰ ਛੋਟੇ ਬੱਚਿਆਂ ਦਾ, ਇੱਧਰ ਇਹ ਆ।
ਇੱਥੇ ਤੇ ਆ ਗਾਇਸ, ਮੈਂ ਬਾਲ ਗਈ
ਅੱਛਾ।
ਹੂੰ ਇਹ ਫਿਫਥ ਕਲਾਸ ਤੱਕ ਆ, ਛੇਵੀਂ ਚ ਦੂਜੇ ਪਿੰਡ ਤੱਕ। ਚੱਲ ਚੱਲੀਏ, ਆ ਜਾ ਖੇਲ ਲੈ, ਹਵਾ ਚੱਲਦੀ ਵੈਸੇ। ਚਿੜੀ ਬੱਲਾ ਦੇਖ ਲੈ, ਖੇਲ ਹੁੰਦਾ।
ਇਹ ਚਲੋ ਦੇਖਦੇ ਹਾਂ, ਪਤਾ ਲੱਗਦਾ ਬਾਲ ਬਾਲ ਤਾਂ ਹੈਗੀ ਆ।
ਉਹ ਦੇਖ ਸਾਹਮਣੇ ਲੈ ਵੀ ਕਿੰਨਾ ਸੋਹਣਾ ਕੁਦਰਤ ਦਾ ਨਜ਼ਾਰਾ।
ਪੂਰਾ ਐਨ ਵਿਊ ਸੋਹਣਾ ਆਇਆ।
ਅੱਧਾ ਤਾਂ ਇਹਦੇ ਕਰਕੇ ਉਹ ਜੀ ਲੱਗ ਜਾਣਾ ਤੇਰਾ। ਦੇਖ ਆਲੇ ਦੁਆਲੇ, ਮੈਂ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਮਹਿਸੂਸ ਕਰ, ਕੁਦਰਤ ਨੂੰ।
ਮੈਂ ਸੋਹਣੀ ਜਗ੍ਹਾ।
ਹਾਂ, ਗੁਰਸਾਹਿਬ ਦਾ ਭਾਈ ਜਿੰਨਾ ਐਕਸਾਈਟਡ ਤਾਂ ਆ ਗਈ ਇਹਦੀ ਗਰਾਊਂਡ ਦਿਖਾਉਣਾ ਮਾਮੇ ਨੂੰ। ਆਹ ਗਰਾਊਂਡ ਆ ਗਿਆ, ਇੱਥੇ ਨੂੰ ਉਤਰਦੇ ਹੁੰਦੇ ਗੁਰਸਾਹਿਬ ਰਾਹੀਂ ਜਾਂ ਸਕੂਲ ਚ ਆਉਂਦੇ ਹੁੰਦੇ ਰਹੇ।
ਤੇ
ਇਹ ਪਾਰਕ ਆਪਣੀ ਪਬਲਿਕ ਆ, ਗਰਾਊਂਡ ਸਕੂਲ ਦਾ।
ਮਾਮਾ ਜੀ, ਆ ਦੇਖ।
ਉਹ ਦੇਖੋ ਹਵਾ ਚੱਲਦੀ ਆ ਨਾ।
ਵਧੀਆ ਚੱਲਦੀ।
ਹਾਂ
ਚਿੜੀ ਬੱਲਾ ਦਾ ਲੱਗਦਾ ਨਹੀਂ ਖੇਡ ਹੁਣ।
ਕਰ ਲੈ।
ਲੱਗਦੀ ਆ ਮਾੜੀ ਮਾੜੀ।
ਮੈਨੂੰ ਨਹੀਂ ਲੱਗਦੀ।
ਅੱਜ ਪਤਾ ਕੁਛ ਹੁਣ ਕੱਲ ਨੂੰ ਤਾਂ ਵੈਸੇ ਟੈਂਪਰੇਚਰ ਫਰਕ ਪੈ ਜਾਣਾ, ਮੀਂਹ ਦੱਸਿਆ ਵਾ। ਹੂੰ ਦੇਖ ਗੁਰਲਾ ਵੀ ਉੱਧਰ ਦੇਖ ਸਾਹਮਣੇ,
ਸੋਹਣਾ ਵਿਊ ਆ।
ਉੱਥੇ ਤੇ ਜਾ ਕੇ ਦੇਖਿਆ ਤੇ ਗਰਾਊਂਡ 'ਚ ਚੱਲਦੇ ਆ ਇੱਧਰ ਨੂੰ। ਉਰੇ ਆ ਦੇਖ ਕੰਮ ਲੱਗੇ ਹੋਏ ਆ, ਦੇਖ ਆ ਪੈਪਾਂ ਪਾਈਆਂ ਕੋਈ ਇਹਨਾਂ ਨੇ।
ਚੀਨੀ ਵੱਲੋਂ ਤੁਹਾਡਾ ਫੀਲਿੰਗ ਕਰਨਾ ਮੈਂ ਕਹਿੰਦਾ।
ਹਾਂ
ਹੁਣ ਤੱਕ ਅੱਗੇ ਅੱਗੇ ਦਾ ਬਹੁਤ
ਕਿਵੇਂ ਦਾ ਲੱਗ ਰਿਹਾ ਦੇਖ ਕੇ?
ਬੜਾ ਹੀ ਹਰਾ ਭਰਾ ਆ।
ਹਰਿਆ ਭਰਿਆ ਲੱਗ ਰਿਹਾ ਪੂਰਾ।
ਵਧੀਆ ਵਿਊ ਆ।
ਦੇਖ ਲਾ ਕਿੰਨਾ ਸੋਹਣਾ, India ਤੋਂ Italy ਲਿਆਇਆ ਜਹਾਜ਼।
ਨਜ਼ਾਰੇ ਬਣੇ।
ਹੂੰ ਇਹ ਤਾਂ ਉਧਰੋਂ ਮਾਹੌਲ ਚ ਆਉਂਦੇ ਆ, ਇੱਧਰਲੇ ਮਾਹੌਲ ਚ ਥੋੜਾ ਜਿਹਾ ਆਪਾਂ ਨੂੰ ਫੀਲ ਹੁੰਦਾ ਹੀ ਆ। ਆਹ ਦੇਖ ਲੈ, ਇਹ ਇਹਨਾਂ ਦਾ ਉਹ ਆ ਆਪਣੀ ਕਬਰਸਤਾਨ ਕਹਿ ਦਿੰਦੇ ਆ, ਇੱਥੇ ਦਫਨਾਉਂਦੇ ਆ।
ਅੱਛਾ ਅੱਛਾ ਅੱਛਾ।
ਉਹ ਚਰਚ ਆ ਉੱਧਰ ਸਾਹਮਣੇ।
ਠੀਕ ਹੈ ਜੀ।
ਬਾਕੀ ਅੱਜ ਆਪਾਂ ਘੁੰਮ ਲੈਂਦੇ ਆ, ਫੇਰ ਤੈਨੂੰ ਪਿੰਡ 'ਚ ਘੁਮਾਉਂਗੀ ਕਿਸੇ ਦਿਨ।
ਹਾਂ
ਐਨ ਪਿੰਡ ਦਾ ਬਣਾਉਂਗੇ ਬਲੌਗ। ਪਿੰਡ ਦਾ ਵੈਸੇ ਮੈਂ ਵੀ ਨਹੀਂ ਪਾਇਆ ਪੂਰੇ ਦਾ, ਘੁੰਮ ਕੇ ਸਵਾਰ ਕੇ ਬਲੌਗ ਬਣਾ ਕੇ ਫੇਰ ਪਾਉਂਗੇ ਪਿੰਡ 'ਚ ਵੀ।
ਹਾਂ ਚੱਲਾਂਗੇ।
ਉੱਥੇ ਸੈਰ ਕਰਨ ਜਾਂਦੀ ਹੁੰਦੀ ਉੱਪਰ ਪਹਾੜੀਆਂ ਦੇ, ਬਹੁਤ ਸੋਹਣਾ ਹੋਰ ਵੀ ਵਿਊ ਦਿਖਦਾ ਉੱਪਰ ਪਹਾੜਾਂ ਦੇ, ਉੱਧਰ ਨੂੰ ਜਾਂਦੀ ਸੜਕ।
ਅੱਛਾ, ਸਾਰਾ ਉੱਪਰ ਤੱਕ ਪਿੰਡ ਹੀ ਹੈ।
ਇਹ ਪਿੰਡ ਜਿਵੇਂ ਆ ਇਹ ਸਾਰਾ ਥੱਲੇ ਤੱਕ ਆ ਦਿਖਦਾ।
ਥੱਲੇ ਤੱਕ।
ਹਾਂ ਹਾਂ, ਜਿਵੇਂ ਉੱਪਰ ਉਹ ਸੜਕ ਚੜ੍ਹਦੀ, ਹੋਰ ਹੋਰ ਪਿੰਡ ਆਈ ਜਾਂਦੇ।
ਅੱਛਾ, ਇੱਧਰ ਨੂੰ ਥੱਲੇ ਤੱਕ ਪਿੰਡ ਆ ਸਾਰਾ।
ਗੁਰਸਾਹਿਬ ਤਾਂ ਲੱਗ ਗਿਆ ਆਪਣਾ ਖੇਲਣ। ਚਿੜੀ ਬੱਲਾ ਨਹੀਂ, ਪਰ ਅੱਜ ਤੁਹਾਡਾ ਖੇਲ ਹੋਣਾ, ਫੇਰ ਖੇਲ ਹੋਊਗਾ। ਮਤਲਬ ਹਵਾ ਜ਼ਿਆਦਾ ਚੱਲਦੀ ਆ।
ਹਾਂ, ਅੱਜ ਤਾਂ ਹਵਾ ਚੱਲਦੀ ਆ। ਹਾਂ।
ਤਾਂ ਫੁੱਟਬਾਲ ਲੱਗਿਆ ਵਾ ਆਪਣੀ। ਬੜਾ ਯਾਦ ਕਰਦਾ ਹੁੰਦਾ ਨਾ ਮਾਮਾ ਜ਼ਿਆਦਾ ਆਊਗਾ, ਮੈਂ ਮਾਮੇ ਨਾਲ ਖੇਲਣੀ ਫੁੱਟਬਾਲ। ਵੈਸੇ ਤੈਨੂੰ ਫਰਕ ਨਹੀਂ ਲੱਗਦਾ ਕਿੰਨਾ ਇੱਥੇ ਹਰਿਆਲੀ ਕਿੰਨੀ ਆ, ਕਿੰਨੇ ਦਰਖਤ ਦੇ ਲਾ ਸਾਹਮਣੇ, ਹਰਿਆ ਭਰਿਆ ਜ਼ਿਆਦਾ ਨਹੀਂ ਆ?
ਹੋਰ ਹੋਰ। ਹਾਂ, ਬਹੁਤ ਹਰਾ ਭਰਾ ਆ, ਪੂਰਾ ਵਧੀਆ ਏਰੀਆ।
ਦੇ ਕਿੰਨੇ ਉਹ ਦਰਖਤ ਦਰਖਤ ਆ ਸਾਹਮਣੇ, ਦੇਖ ਲੈ ਐਨ ਉੱਧਰ ਵੀ।
ਹੋਰ ਹੋਰ, ਸਿਰੇ ਤੱਕ ਹੀ ਉਹ।
ਹੂੰ ਇਹ ਗੁਰਸਾਹਿਬ ਆ ਗਿਆ ਆਪਣੇ ਗਰਾਊਂਡ 'ਚ
ਹੂੰ।
ਮਾਮੇ ਨਾਲ ਖੇਡਣ।
ਬੋਲਾਂ ਹੀ ਐ ਪਈ ਰਹਿੰਦੀਆਂ ਤੇ।
ਕੋਈ ਛੱਡ ਗਿਆ ਹੁਣ, ਕਈ ਵਾਰ ਪਈਆਂ ਰਹਿੰਦੀਆਂ, ਕਈ ਵਾਰ ਲੈ ਵੀ ਜਾਂਦੇ ਨਿਆਣੇ ਆਪਣੀਆਂ।
ਅੱਛਾ, ਕ੍ਰਿਕਟ ਦਾ ਅੰਦਰ
ਹੂੰ ਗੁਰਸਾਹਿਬ ਤਾਂ ਆਪਣੀ ਲਿਆਉਂਦਾ, ਕਈ ਵਾਰ ਇਹ ਵੀ ਛੱਡ ਜਾਂਦਾ ਆਪਣੀ। ਵਾਹ, ਗੁਰਸਾਹਿਬ ਦੀ ਸਕਿੱਲਾਂ ਦੇਖ ਅੱਜ।
ਪੂਰਾ ਹੋਇਆ ਪਲੇਅਰ।
ਦੇਖ ਲਾ, ਹਲੇ ਟ੍ਰੇਨਿੰਗ 'ਚ ਨਹੀਂ ਲੱਗਿਆ, ਬਿਨਾਂ ਟ੍ਰੇਨਿੰਗ ਤੋਂ ਕਿੰਨਾ ਸੋਹਣਾ ਖੇਡਦਾ।
ਹੋਰ ਹੋਰ।
ਸਾਰਾ ਦਿਨ ਫਿਰ ਇਹਦੀ ਆਹੀ ਪ੍ਰੈਕਟਿਸ ਆ। ਨਾਲ ਦਾ ਪੂਰਾ ਬਣਦਾ ਵੀ। ਖੇਡ ਲਾ ਮਾਮੇ ਨਾਲ। ਨਾ ਖੇਡ ਲਓ, ਮੈਂ ਤੁਹਾਡੀ ਬਣਾਉਣੀ ਵੀਡੀਓ। ਆ ਭਾਈ ਮਾਮੇ ਭਾਣਜੇ ਦਾ ਲੱਗਿਆ ਵਾ ਮੈਚ। ਮਾਮੇ ਨਾਲ ਚਲਾਕੀਆਂ। ਦੇਖ ਮਾਮੇ ਦੀ ਵੀ ਕਿੱਕ। ਮਾਮਾ ਵੀ ਸਕੂਲ 'ਚ ਬਹੁਤ ਖੇਡਿਆ ਵਾ ਫੁੱਟਬਾਲ, ਐਵੇਂ ਨਾ ਜਾਣੀ। ਮਾਰ ਹੁਣ ਦੇਖਾਂ ਕਿੱਕ ਤੇਰੀ, ਕਿੰਨਾ ਦਮ ਆ ਕਿੱਕ 'ਚ ਗੁਰਸਾਹਿਬ ਦੀ। ਮਾਮੇ ਨੇ ਰੋਕ ਇਹ। ਗੋਲ ਗੋਲ, ਗੁਰਸਾਹਿਬ ਗੋਲ ਹੋ ਗਿਆ। ਮਾਮੇ ਨਾਲ ਟ੍ਰਿਕਸ ਕਰ ਰਿਹਾ ਪੂਰੀਆਂ। ਆ ਸਾਰਾ ਦੇਖ ਲੈ, ਨਵਾਂ ਬਣਾਇਆ ਇਹਨਾਂ ਨੇ। ਪਹਿਲਾਂ ਗਰਾਊਂਡ ਇਹ ਇੱਥੇ ਦਰਖਤ ਲੱਗੇ ਹੋਏ ਹੁੰਦੇ ਨੇ, ਸਾਰਾ ਐਨ ਵਧੀਆ ਬਣਾਤਾ, ਨੈਟ ਵੀ ਨਵੀਂ ਲਾਈ ਆ। ਇਹਨਾਂ ਨੂੰ ਦੂਰ ਤੱਕ ਦਰਖਤ ਦਰਖਤ ਦਿਖਦੇ ਨੇ।
ਪਹਿਲਾਂ ਦੇ ਹਾਂ, ਦੂਰ ਦੂਰ ਤੱਕ ਹੈ ਪੂਰਾ।
ਹੂੰ ਉਹ ਸਾਹਮਣੇ ਉਹ ਗੱਡੀ ਨਹੀਂ ਆਉਂਦੀ ਹੈਗੀ ਸਾਹਮਣੇ, ਉੱਧਰ ਗੁਰਸਾਹਿਬ ਦਿਖਾ, ਉਹ ਉਹ ਸੜਕ ਕਹਿੰਦੀ, ਉੱਥੇ ਤੇ ਬਹੁਤ ਸੋਹਣਾ ਵਿਊ ਦਿਖਦਾ ਉੱਪਰ ਪਹਾੜਾਂ ਦਾ।
ਹਾਂ। ਅੱਛਾ, ਉਹ ਉੱਪਰ ਦੀ ਹੈ।
ਉਹੀ ਸੜਕ ਜਿੱਥੇ ਤੁਸੀਂ ਘੁੰਮਦੇ ਫਿਰਦੇ ਹੁੰਦੇ।
ਹਾਂ, ਜਿੱਥੇ ਤੇ ਵੀਡੀਓ ਨਹੀਂ ਬਣਾਈ ਘੁੰਮਦੇ ਫਿਰਦੇ।
ਮੈਂ ਟਿਊਨ ਚਲਾਉਂਦੇ ਨੇ।
ਹਾਂ, ਉਹ ਸਾਹਮਣੇ ਉਧਰ ਜੰਗਲ, ਉਧਰ ਉੱਪਰ ਵੀ ਉਹ ਦਰਖਤ ਬਹੁਤ ਆ, ਇਹ ਗੱਲ ਹੈਗਾ। ਇਹ ਵੈਸੇ ਜੜ ਤੋਂ ਨਹੀਂ ਵੱਢਦੇ ਨਾ ਦਰਖਤ, ਜਿਵੇਂ ਹੁਣ ਇਹਨਾਂ ਨੇ ਕਟਿੰਗ ਵੀ ਕਰਦੇ ਦਰਖਤ ਦੀ, ਉੱਪਰ ਤੇ ਵੱਢ ਦਿੰਦੇ ਆ, ਜੜ ਉਵੇਂ ਰਹਿ ਜਾਂਦੀ, ਫਿਰ ਦੁਬਾਰੇ ਆਪੇ ਉੱਗ ਜਾਂਦੇ।
ਦੁਬਾਰੇ
ਚਿੜੀ ਬੱਲੇ ਦਾ ਮੈਚ ਲੱਗ ਗਿਆ ਹੁਣ, ਫੁੱਟਬਾਲ ਦਾ ਲਾ ਲਿਆ ਪਹਿਲਾਂ, ਹੁਣ ਚਿੜੀ ਬੱਲਾ। ਗੁਰਸਾਹਿਬ ਵੀ ਸੋਹਣਾ ਸਿੱਖ ਗਿਆ, ਦੇਖ ਲਾ।
ਹੁਣ ਮੇਰੇ ਮੰਮਾ ਖੇਲਦੇ ਨੇ ਮਾਮੂ ਨਾਲ।
ਮੈਂ ਵੀ ਲਾ ਲਾ ਮੈਚ।
ਏ ਮਾਮੂ ਮਾਰਿਆ, ਏ ਚੱਕ ਮੰਮਾ ਦਾ ਗੋਲ
ਗੋਲ ਨਹੀਂ, ਪੁਆਇੰਟ।
ਪੁਆਇੰਟ। ਅਤੇ ਮੈਂ ਤਾਂ ਗੋਲ ਕਹਿੰਦੀ ਆ, ਦੇਖ ਗੋਲ ਕਰਕੇ ਆ ਦੇਖ ਪਈ ਹੋਈ ਹੈ।
ਅੱਜ ਹਵਾ ਕਰਕੇ ਥੋੜਾ ਜਿਹਾ ਹੋ ਰਿਹਾ, ਹਵਾ ਜ਼ਿਆਦਾ ਚੱਲਦੀ।
ਹੀ ਹੀ ਦੇਖੋ ਗਾਇਸ, ਟਰੱਕ ਜਾਂਦਾ। ਇਹ ਚੱਕ ਪਰੌਂਠਾ ਚਾਹ ਨਾ, ਇਹ ਆਏ ਤੇਰੇ, ਇਹ ਗੋਲ। ਇਹ ਕਿਸੇ ਦਾ ਵੀ ਨਹੀਂ, ਇਹ ਤਾਂ ਵੈਸੇ ਫਾਉਲ ਹੁੰਦਾ ਦੇਖਿਆ ਜਾਵੇ। ਚਲ ਕੋਈ ਨਾ। ਇਹ ਆਏ ਓ ਬਹੁਤ ਵਧੀਆ ਖੇਲਦੇ ਨੇ ਆ ਇਹ। ਆਹ ਚਿੜੀ ਹਵਾ ਚ ਹੀ ਉਡਾਤੀ। ਆ ਚੱਕ ਆ।
ਗੁਰਸਾਹਿਬ ਨੇ ਗੁਰਸਾਹਿਬ
यहाँ पे ਨੰਬਰ।
ਸਾਹਮਣੇ ਦਾ ਵੀ ਉਹ ਦੇਖ, ਘੰਟਾ ਘਰ ਇੱਥੇ ਵੱਜੂਗੀ, ਸੱਤ ਵੱਜਣ ਵਾਲੇ ਨਾ ਬੈਲ ਵੱਜੂਗੀ। ਉਹ ਇੱਧਰ ਸਾਹਮਣੇ ਆ ਸਾਰੀ ਆ ਜਿਹੜੀ ਜਗ੍ਹਾ ਚਰਚ ਦੀ ਆ।
ਅੱਛਾ
ਹਾਂ, ਇੱਥੇ ਜਿਵੇਂ ਕੋਈ ਟੂਰਿਸਟ ਵਗੈਰਾ ਆਉਂਦੇ ਆ, ਸਾਰੇ ਇੱਥੇ ਹੀ ਬਹਿੰਦੇ ਆ ਕੇ। ਜਿਵੇਂ ਗੁਰਸਾਹਿਬ ਦੇ ਸਕੂਲ ਦਾ ਫੰਕਸ਼ਨ ਨਹੀਂ ਤਾਂ ਹੋਇਆ, ਉੱਥੇ ਹੋਇਆ ਤਾਂ ਉੱਪਰ।
ਅੱਛਾ ਅੱਛਾ ਓਕੇ।
ਹਾਂ, ਉੱਪਰ ਹੋਇਆ ਤਾਂ। ਉਹ ਸਾਹਮਣੇ ਇੱਕ ਤੈਨੂੰ ਮੈਂ ਦਿਖਾਇਆ ਤਾ, ਉਹ ਲੱਗਿਆ ਵਾ ਅਖਰੋਟਾਂ ਵਾਲਾ ਦਰਖਤ, ਬਲੌਗ 'ਚ ਦਿਖਾਇਆ ਤਾ।
ਹਾਂ
ਉਹ ਤੇ ਗੁਰਸਾਹਿਬ ਉੱਧਰ ਦੇਖ ਸਾਹਮਣੇ, ਇੱਥੇ ਆ ਅਖਰੋਟ ਲੱਗੇ, ਮੈਂ ਕੋਲ ਜਾ ਕੇ ਦੇਖਿਆ, ਤੈਨੂੰ ਦਿਖਾ। ਅਰੇ ਵੱਜ ਗਈ, ਇੱਥੇ ਵੱਜਦੀ ਵੇਲਾ ਪੂਰੇ ਘੰਟੇ ਘੰਟੇ ਬਾਅਦ। ਜਿਵੇਂ ਹੁਣ ਸੱਤ ਵਜੇ ਫਿਰ ਜ਼ਿਆਦਾ ਵੱਜਦੀ ਆ ਟਿਊਨ 'ਚ। ਲੈ ਕਿੰਨੀ ਸੋਹਣੀ ਟਿਊਨ ਵੱਜਦੀ ਆ। ਆਰੇ ਲੱਗੇ ਵੇ ਦਿਖਦੇ ਆ, ਐਂ ਲੱਗਦਾ ਜਿਵੇਂ ਅੰਬੀਆਂ ਲੱਗੀਆਂ ਵੀ ਹੁੰਦੀਆਂ। ਸ਼ਾਇਦ ਕੋਈ ਗਿਰੇ ਪਹਿਲਾਂ, ਵੈਸੇ ਮੈਂ ਵੀਡੀਓ 'ਚ ਦਿਖਾਇਆ ਵੀ ਤਾਂ। ਹੁਣ ਉਹ ਦੇਖ ਅੰਬੀਆਂ ਵਰਗੇ ਆ, ਦੇਖ ਜਿਵੇਂ ਅੰਬੀ ਹੁੰਦੀ ਆ ਨਾ, ਐਵੇਂ ਲੱਗਦਾ ਅੰਬੀ ਲੱਗੀ ਵੀ ਆ।
ਹਾਂ ਹਾਂ, ਅੰਬੀਆਂ ਵਰਗੀ ਲੱਗਦਾ।
ਹੈ ਅਖਰੋਟਾਂ ਦੇਖ ਲੈ, ਵਧੀਆ ਲੱਗ ਰਿਹਾ।
ਹੋਰ ਹੋਰ ਪੂਰਾ ਵਧੀਆ।
ਅੱਜ ਤੇਰਾ ਜ਼ੋਰ ਨਹੀਂ ਲੱਗ ਰਿਹਾ ਗੁਰਸਾਹਿਬ।
ਮੈਂ ਰੋਨਾਲਡੋ ਵਾਲਾ ਗੋਲ ਕਰਨ ਦੀ ਕੋਸ਼ਿਸ਼ ਕਰਦਾ।
ਕਰੇ ਦੇ ਆ, ਮੈਂ ਕਰੇ ਦੇ ਆ ਗੋਲ। ਹੁਣ ਉਰੇ ਵੀ ਠੰਡ ਹੋਣ ਲੱਗ ਗਈ ਵੈਸੇ ਥੋੜੀ ਥੋੜੀ, ਫਰਕ ਪੈ ਗਿਆ ਮੌਸਮ ਦਾ ਚੇਂਜ ਹੁੰਦਾ ਨਾ।
ਹਾਂ, ਹੁਣ ਠੰਡ ਹੋ ਗਈ।
ਜਹਾਜ਼ 'ਚ ਤਾਂ ਨਹੀਂ ਲੱਗੀ? ਕਿਹੋ ਜਿਹਾ ਰਿਹਾ ਸਫ਼ਰ ਤੇਰਾ ਜਹਾਜ਼ ਵਿੱਚ?
ਜਹਾਜ਼ 'ਚ ਵੀ ਏਸੀ ਛੱਡ ਰੱਖਿਆ ਤਾ ਉਹਨਾਂ ਨੇ।
ਅੱਛਾ ਅੱਛਾ, ਠੀਕ ਆ ਠੀਕ ਆ।
ਵਧੀਆ ਤੇ ਹੈਗੀ ਲੱਗ ਰਹੀ ਸੀ ਠੰਡ ਹਲਕੀ ਹਲਕੀ।
ਨਹੀਂ ਨਹੀਂ ਵਧੀਆ ਰਿਹਾ, ਪਹਿਲੀ ਵਾਰ ਜਹਾਜ਼ 'ਚ ਬੈਠੇ ਸਫ਼ਰ ਤੇਰਾ।
ਹਾਂ, ਵਧੀਆ ਸੀ।
ਹੂੰ ਚੱਲ ਭਾਈ, ਮਹਾਰਾਜ ਤੈਨੂੰ ਤਰੱਕੀਆਂ ਦੇਵੇ ਵਾਹਿਗੁਰੂ। ਵਧੀਆ ਖੇਡਦਾ ਫੁੱਟਬਾਲ।
ਵਧੀਆ ਖੇਡਦਾ ਪੂਰਾ ਐਨ।
ਇਹ ਨਹੀਂ ਹਿੱਲਦਾ ਜੇ ਹੁਣ। ਆ ਜਾ ਹੁਣ ਘਰ ਚੱਲੀਏ।
ਆ ਦੇਖੋ ਗਾਇਸ, ਮੈਂ ਤਕੜੀ ਕਿੱਕ।
ਜੀ ਲੱਗ ਜਾਂਦਾ ਇਹਦਾ ਉਰੇ।
ਜੀ ਲੱਗਦਾ ਤਾਂ ਪੂਰਾ।
ਵਧੀਆ ਖੇਡਾਂ ਵਾਲਾ।
ਹਨੇਰਾ ਹੋ ਗਿਆ ਪੁੱਤ, ਪਾਪਾ ਆਉਣੇ ਵਾਲੇ ਆ।
ਗਾਇਸ, ਮੇਰੀ ਇੱਕ ਕਿੱਕ ਦੇਖੋ, ਲਾਸਟ ਕਿੱਕ, ਫਿਰ ਮੈਂ ਜਾਊਂਗਾ ਘਰ। ਨਾਲੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਇਹਦੇ ਵਾਸਤੇ ਬਾਏ ਬਾਏ। ਮੈਨੂੰ ਕਿੱਕ ਮਾਰ ਕੇ ਬਾਏ ਬਾਏ ਕਰ ਦੇ। ਗੋਲ ਵੀ ਨਹੀਂ ਹੋਇਆ। ਚੱਲ ਕੋਈ ਨਾ, ਬਾਏ।